ਬੁੱਲ੍ਹਿਆ ਨਾ ਕਰ ਮਾਨ ਰੁਪਈਏ ਵਾਲਾ, ਤੇ ਨਾ ਬਣ ਵੱਡੇ ਪੱਕੇ। ਖੋਟਾ ਖਰਾ ਸਭ ਪਰਖਿਆ ਜਾਵੇ, ਜਦ ਜਾਏਗਾ ਸਰਾਫਾਂ ਅੱਗੇ। ਪੂਰਾ ਤੋਲੇ ਪੂਰਾ ਬੋਲੇ, ਸੱਟ ਸਿਰੇ ਤੇ ਨਾ ਵੱਜੇ। ਉਹ bulleh shah ਤੂੰ ਕੌਡੀ ਹੋ ਜਾ, ਤੈਨੂੰ ਵੱਟਾ ਮੂਲ ਨਾ ਲੱਗੇ, ਤੈਨੂੰ ਵੱਟਾ ਮੂਲ ਨਾ ਲੱਗੇ। ਜਿਸ ਮਿੱਟੀ ਨਾਲ ਮਸਜਿਦ ਬਣਦੀ, ਉਸੇ ਦੀ ਏ ਧਰਮਸ਼ਾਲਾ। ਜਿਸ ਲੱਕੜੀ ਨਾਲ ਤਸਬੀਹ ਬਣਦੀ, ਉਸੇ ਦੀ ਏ ਮਾਲਾ। ਤੇ ਮੁਸਲਮਾਨ ਨੀ ਮਜ਼ਹਬ ਦਾ ਸੌਹਰਾ ਲਗਦਾ, ਤੇ ਨਾ ਹੀ ਹਿੰਦੂ ਲਗਦਾ ਸਾਲਾ। ਬਿਨ ਅਮਲਾਂ ਦੇ bulleh shah, ਇਨ੍ਹਾਂ ਦੋਹਾਂ ਦਾ ਮੂੰਹ ਕਾਲਾ, ਇਨ੍ਹਾਂ ਦੋਹਾਂ ਦਾ ਮੂੰਹ ਕਾਲਾ। ਅਸੀਂ ਲੋਕ ਫਕੀਰ ਮਿਜਾਜ ਜਿਹੇ ਸੱਜਣ, ਅਸੀਂ ਹਰ ਇਨਸਾਨ ਦੇ ਡੱਸੇ ਆਂ। ਪਾ ਇਸ਼ਕ ਦੇ ਘੁੰਗਰੂ ਪੈਰਾਂ ਵਿੱਚ, ਅੱਜ ਬੁੱਲ੍ਹੇ ਵਾਂਗੂ ਨੱਚੇ ਆਂ, ਅੱਜ ਕਮਲਿਆਂ ਵਾਂਗੂ ਨੱਚੇ ਆਂ। ਪੜ੍ਹ ਪੜ੍ਹ ਇਲਮ ਫਾਜ਼ਲ ਬਣਿਓ, ਕਦੇ ਆਪਣੇ ਆਪ ਨੂੰ ਪੜ੍ਹਿਆ ਨਹੀਂ। ਜਾ ਜਾ ਵੜਦਾ ਮੰਦਰ ਮਸੀਤੀ, ਕਦੇ ਮਨ ਆਪਣੇ ਅੰਦਰ ਵੜਿਆ ਨਹੀਂ। ਐਵੇਂ ਰੋਜ਼ ਸ਼ੈਤਾਨ ਨਾਲ ਲੜਦਾ ਏ, ਕਦੇ ਨਫਸ ਆਪਣੇ ਨਾਲ ਲੜਿਆ ਨਹੀਂ। ਉਹ bulleh shah ਅਸਮਾਨੀ ਉੜਦਿਆਂ ਫੜਦਾ ਏ, ਜਿਹੜਾ ਘਰ ਬੈਠਾ ਉਹਨੂੰ ਫੜਿਆ ਨਹੀਂ, ਉਹ ਜਿਹੜਾ ਘਰ ਬੈਠਾ ਉਹਨੂੰ ਫੜਿਆ ਨਹੀਂ। ਸਾਡੀ ਮੌਤ ਦਾ ਜਸ਼ਨ ਮਨਾ ਸੱਜਣਾ, ਅਸੀਂ ਹਰ ਰੋਜ਼ ਇੱਕ ਨਵੀਂ ਮੌਤ ਮਰਦੇ ਆਂ। ਤੇਰੀ ਕੁਝ ਪਲ ਦੀ ਮੁਹੱਬਤ ਖਾਤਰ ਤੇਰੀਆਂ ਸਦੀਆਂ ਦੀ ਨਫ਼ਰਤ ਜਰਦੇ ਆਂ। ਤੂੰ ਪਤਾ ਨਹੀਂ ਕੀ ਲੱਭਦਾ ਫਿਰਦਾ ਏ, ਜਿੱਤ ਕੇ ਦੁਨੀਆ ਸਾਰੀ ਤੇਰੀ ਕਦਮਾਂ ਦੇ ਵਿੱਚ ਧਰਦੇ ਆਂ।
ਇੱਥੇ ਚੰਗਾ ਅਖਵਾਉਣ ਲਈ ਮਰਨਾ ਪੈਂਦਾ, ਇੱਥੇ ਰੋਜ਼ ਹੀ ਅਸੀਂ ਇੱਕ ਨਵੀਂ ਮੌਤ ਮਰਦੇ ਹਾਂ। ਇੱਥੇ ਰੋਜ਼ ਹੀ ਅਸੀਂ ਇੱਕ ਨਵੀਂ ਮੌਤ ਮਰਦੇ ਹਾਂ। ਕਾਫ ਇਸ਼ਕ ਦੀ ਅਗਲੀ ਗੱਲ ਹੈ, ਐਨ ਤੇ ਸ਼ੀਨ ਨਿਭਾਉਣੇ ਔਖੇ। ਮੈਂ ਪਾਕ ਮੁਹੱਬਤ ਕਰਦੀ ਹਾਂ, ਮੈਂ ਅੰਦਰੋਂ ਅੰਦਰੀ ਸੜਦੀ ਹਾਂ। ਬੁੱਲਿਆ ਸਿਰ ਤੇ ਟੋਪੀ ਨੀਅਤ ਖੋਟੀ, ਲੈਣਾ ਕੀ ਟੋਪੀ ਸਿਰ ਤੇ ਧਰ ਕੇ। ਤੇ ਤਸਬੀਹ ਫੇਰੀ ਪਰ ਦਿਲ ਨਾ ਫਿਰਿਆ, ਕੀ ਲੈਣਾ ਤਸਬੀਹ ਹੱਥ ਫੜ ਕੇ। ਚਿੱਲੇ ਕੱਟੇ ਪਰ ਰੱਬ ਨਾ ਮਿਲਿਆ, ਲੈਣਾ ਕੀ ਚਿੱਲਿਆਂ ਵਿੱਚ ਵੜ ਕੇ। ਉਹ Bulleh Shah ਜਾਗ ਬਿਨਾਂ ਦੁੱਧ ਨਹੀਂ ਜੰਮਦਾ, ਭਾਵੇਂ ਲਾਲ ਹੋਵੇ ਕੜ ਕੜ ਕੇ, ਉਹ ਭਾਵੇਂ ਲਾਲ ਹੋਵੇ ਕੜ ਕੜ ਕੇ। ਮਰਦਿਆਂ ਨਾਲ ਕੋਈ ਨਹੀਂ ਜੇ ਮਰਦਾ, ਮਰ ਮਰ ਜੀਣਾ ਪੈਂਦਾ ਏ। ਫਟ ਕੇ ਲੀਰਾਂ ਹੋ ਜਾਏ ਸੀਨਾ, ਫਿਰ ਵੀ ਸੀਨਾ ਪੈਂਦਾ ਏ, ਫਿਰ ਵੀ ਸੀਨਾ ਪੈਂਦਾ ਏ। ਤੇ ਅਸਾਂ ਜੱਗ ਨੂੰ ਮਨਾ ਕੇ ਕੀ ਲੈਣਾ, ਸਾਡਾ ਯਾਰ ਹੀ ਮੰਨ ਜਾਏ ਕਾਫੀ ਏ। ਸੱਜਣਾ ਰੱਬ ਨਾਲ ਯਾਰੀ ਲਾ ਕੇ ਇਹ ਦਿਲ ਕਦੀ ਨਹੀਂ ਟੁੱਟਦਾ। ਰੱਬ ਦੇ ਨਾਂ ਦਾ ਲੱਗਿਆ ਬੂਟਾ, ਰੱਬ ਦੀ ਸਹੁੰ ਕਦੇ ਨਹੀਂ ਸੁੱਕਦਾ, ਰੱਬ ਦੀ ਸਹੁੰ ਕਦੇ ਨਹੀਂ ਸੁੱਕਦਾ। ਜਿਨ੍ਹਾਂ ਅਕਸ ਪਾਇਆ ਦਿਲਬਰ ਦਾ, ਉਹ ਤਸਵੀਰ ਦਾ ਸ਼ੌਕ ਨਹੀਂ ਰੱਖਦੇ। ਯਾਰ ਤੋਂ ਯਾਰ ਜੁਦਾ ਨਹੀਂ ਹੁੰਦਾ, ਨਾ ਗੁਰਬਤ ਵਿੱਚ ਨਾ ਫੁਰਸਤ ਵਿੱਚ। ਉਮੀਦ ਕਰਦਾ ਹਾਂ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।